ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਗੀਤ ਲਿਖਦਾ ਹੁੰਦਾ ਸੀ, ਨਾਲ ਕੋਰੀਓਗ੍ਰਾਫੀ ਵੀ ਕਰਦੇ ਸੀ। ਸ਼ਹੀਦ ਊਧਮ ਸਿੰਘ, ਭਗਤ ਸਿੰਘ ਬੜਾ ਪ੍ਰੇਮ ਕਰਦੇ ਰਹੇ ਅਸੀਂ, ਅੱਜ ਵੀ ਕਰਦੇ ਹਾਂ। ਉਹਨਾਂ ਦੇ ਕੁਝ ਗੀਤ ਲਿਖਿਆ ਸੀ ਮੈਂ ਉਹਨਾਂ ਟਾਈਮਾਂ 'ਚ। ਹੂੰ ਇੱਕ ਇੱਕ ਕਤਰਾ ਖੂਨ ਦਾ ਦੇ ਕੇ ਦੇਸ਼ ਬਚਾਉਣਾ ਵਾ, ਇੱਕ ਇੱਕ ਕਤਰਾ ਖੂਨ ਦਾ ਦੇ ਕੇ ਦੇਸ਼ ਬਚਾਉਣਾ ਵਾ, ਊਧਮ ਸਿੰਘ ਦੇ ਸੁਪਨਿਆਂ ਨੂੰ ਮੈਂ ਸਫਲ ਬਣਾਉਣਾ ਵਾ, ਊਧਮ ਸਿੰਘ ਦੇ ਸੁਪਨਿਆਂ ਨੂੰ ਮੈਂ ਸਫਲ ਬਣਾਉਣਾ ਵਾ। ਧੰਨ ਊਧਮ ਦੀ ਮਾਤਾ ਜਿੰਨੇ ਇਹਨੂੰ ਜਨਮ ਦਿੱਤਾ, ਧੰਨ ਊਧਮ ਦੀ ਮਾਤਾ ਜਿੰਨੇ ਇਹਨੂੰ ਜਨਮ ਦਿੱਤਾ। ਹਾਏ ਲੰਡਨ ਦੇ ਵਿੱਚ ਜਾ ਕੇ ਡਵੈਰ ਨੂੰ ਸੀ ਮਾਰ ਦਿੱਤਾ, ਹਾਏ ਲੰਡਨ ਦੇ ਵਿੱਚ ਜਾ ਕੇ ਡਵੈਰ ਨੂੰ ਸੀ ਮਾਰ ਦਿੱਤਾ। ਕਹਿੰਦਾ ਰੱਸਾ ਗੁਲਾਮੀ ਵਾਲਾ ਅਸੀਂ ਗਲ ਚੋਂ ਲਾਹੁਣਾ ਵਾ, ਹਾਏ ਭਗਤ ਸਿੰਘ ਦੇ ਸੁਪਨਿਆਂ ਨੂੰ ਅਸੀਂ ਸਫਲ ਬਣਾਉਣਾ ਵਾ, ਊਧਮ ਸਿੰਘ ਦੇ ਸੁਪਨਿਆਂ ਨੂੰ ਅਸੀਂ ਸਫਲ ਬਣਾਉਣਾ ਵਾ। ਹਾਏ ਲੰਡਨ ਦੇ ਵਿੱਚ ਊਧਮ ਸਿੰਘ ਨੇ ਭੜਥੂ ਪਾ ਦਿੱਤਾ, ਮਾਰ ਛਾਤੀ ਵਿੱਚ ਗੋਲੀ ਸੀ ਅਡਵੈਰ ਮੁਕਾ ਦਿੱਤਾ। ਹਾਏ ਮਾਰ ਛਾਤੀ ਵਿੱਚ ਗੋਲੀ ਸੀ ਅਡਵੈਰ ਮੁਕਾ ਦਿੱਤਾ। ਕਹਿੰਦਾ ਭਾਰਤ ਵਿੱਚ ਅਸੀਂ ਜ਼ੁਲਮ ਮਿਟਾਉਣਾ ਵਾ, ਹਾਏ ਭਗਤ ਸਿੰਘ ਦੇ ਸੁਪਨਿਆਂ ਨੂੰ ਮੈਂ ਸਫਲ ਬਣਾਉਣਾ ਵਾ, ਊਧਮ ਸਿੰਘ ਦੇ ਸੁਪਨਿਆਂ ਨੂੰ ਮੈਂ ਸਫਲ ਬਣਾਉਣਾ ਵਾ। ਹਰੀਪੁਰੇ ਦਿਆ ਬੂਟਿਆ ਸਿਫਤਾਂ ਹੁੰਦੀਆਂ ਰਹਿਣਗੀਆਂ, ਅਮਰ ਸ਼ਹੀਦਾਂ ਦੀ ਯਾਦਾਂ ਐਦਾਂ ਤਾਜ਼ੀਆਂ ਰਹਿਣਗੀਆਂ। ਹੈ ਨੌਜਵਾਨ ਸਭਾ ਨੂੰ ਪਿੰਡਾਂ ਵਿੱਚ ਸਮਝਾਉਣਾ ਵਾ, ਊਧਮ ਸਿੰਘ ਦੇ ਸੁਪਨਿਆਂ ਨੂੰ ਮੈਂ ਸਫਲ ਬਣਾਉਣਾ ਵਾ, ਊਧਮ ਸਿੰਘ ਦੇ ਸੁਪਨਿਆਂ ਨੂੰ ਮੈਂ ਸਫਲ ਬਣਾਉਣਾ ਵਾ।
ਸਾਥੀਓ।